ਗੱਲ ਜੀ ਆ ਨਾਲ ਫਰਨੀਚਰ ਫੈਕਟਰੀ ਆ ਆਪਣੇ ਰਿਹਾਇਸ਼ੀ ਏਰੀਏ ਦੇ ਵਿੱਚ, ਤਾਂ ਇਹਦੇ ਕਰਕੇ ਇੱਥੇ ਅੱਗ ਲੱਗ ਗਈ। ਸਾਰਾ ਸਾਡਾ ਨਕ- ਮਕਾਨ ਦਾ ਸਾਰਾ ਨੁਕਸਾਨ ਹੋ ਗਿਆ, ਸਮਾਨ ਬਾਹਰ ਕੱਢੀ ਬੈਠੇ ਆ।
ਸਾਡੇ ਗ- ਗਲੀ ਦੇ ਵਿੱਚ, ਗਲੀ ਮੁਹੱਲੇ ਦੇ ਵਿੱਚ ਫੈਕਟਰੀ ਨਹੀਂ ਹੋਣੀ ਚਾਹੀਦੀ ਜੀ।
ਸਿਲੰਡਰ ਵੀ ਅੰਦਰ ਪਏ ਸੀ।
ਸਿਲੰਡਰ ਪੱਚੀ ਸਿਲੰਡਰ ਸੀਗੇ, ਕਿੰਨੇ ਸੀ ਜੀ? ਬੱਚੇ ਸਾਡੇ ਮੁੰਡੇ ਆ ਖੜੇ ਆ ਜੀ ਕੋਲੇ, ਸਾਰੇ ਬੱਚੇ, ਸਾਡੇ ਸਾਰੇ ਬੱਚਿਆਂ ਨੇ ਜੀ ਸਿਲੰਡਰ ਬਾਹਰ ਕੱਢ ਕੱਢ ਕੇ ਸਿੱਟੇ ਆ।
ਨੁਕਸਾਨ ਜੀ ਸਾਰੀਆਂ ਕੰਧਾਂ ਪਾਟੀਆਂ, ਛੱਤਾਂ ਪਾਟੀਆਂ ਜੀ ਸਾਡੀਆਂ ਅੱਗ ਦੇ ਨਾਲ।
ਅੱਗ ਦੇਖੋ ਜੀ, ਇਹ ਸਾਰਾ ਉੱਪਰੋਂ ਤਾਂ ਕਵਰ ਹੈਗਾ, ਸ਼ਾਰਟ ਸਰਕਟ ਹੋ ਸਕਦਾ ਹੈਗਾ ਕੋਈ ਇਸ ਤਰ੍ਹਾਂ, ਜਿਵੇਂ ਦੀਵਾਲੀ ਦਾ ਤਿਉਹਾਰ ਹੈਗਾ, ਮਤਲਬ ਕੋਈ ਆਤਿਸ਼ਬਾਜ਼ੀ ਵਗੈਰਾ ਇਸ ਤਰ੍ਹਾਂ ਦਾ ਤਾਂ ਨਹੀਂ ਲੱਗਦਾ ਕੋਈ। ਬਾਕੀ ਪਤਾ ਬਾਅਦ ਚ ਲੱਗੂਗਾ ਕੀ ਹੈਗਾ।
ਲੇਬਰ ਵੀ ਰਹਿੰਦੀ ਅੰਦਰ।
ਉਹ ਅੱਗ ਲੱਗੀ ਹੈਗੀ ਹੈ ਔਰ ਮੌਕੇ ਤੇ ਜਿਹੜੇ ਹੈਗੇ ਆ ਮੇਰੇ ਨਾਲ ਐਸਡੀਐਮ ਸਾਹਿਬ ਵੀ ਪਹੁੰਚ ਚੁੱਕੇ ਹੈਗੇ ਆ। ਸੋ ਅਸੀਂ ਡੀਐਸਪੀ ਸਾਹਿਬ ਵੀ ਮੌਕੇ ਤੇ ਪਹੁੰਚੇ ਹੈਗੇ। ਸਾਰੀ ਟੀਮ ਨੇ ਜਿਹੜਾ ਜਾਇਜ਼ਾ ਲਿਆ। ਸਭ ਤੋਂ ਪਹਿਲਾਂ ਤਾਂ ਫਾਇਰ ਬ੍ਰਿਗੇਡ ਨੇ ਜਿਹੜਾ ਹੈਗਾ, ਸਾਡੀ ਤਿੰਨ ਦਮਕਲ ਦੀਆਂ ਗੱਡੀਆਂ ਨੇ ਜਿਹੜਾ ਹੈਗਾ ਸਭ ਤੋਂ ਪਹਿਲਾਂ ਅੱਗ ਬੁਝਾਉਣ ਦਾ ਕੰਮ ਕੀਤਾ, ਕਿਉਂਕਿ ਫਰਨੀਚਰ ਦਾ ਸਟੋਰ ਸੀਗਾ, ਸੋ ਇਸ ਕਰਕੇ ਥੋੜਾ ਜਿਹਾ ਅੱਗ ਕਰਕੇ ਜਿਹੜਾ ਸੀਗਾ ਉਹਦਾ ਨੁਕਸਾਨ ਬਹੁਤ ਜ਼ਿਆਦਾ ਹੋਇਆ ਹੈਗਾ। ਦੂਸਰੀ ਗੱਲ ਜਿਹੜੀ ਹੈ, ਬੁਝਾਉਣਾ ਲਾਜ਼ਮੀ ਸੀਗਾ। ਉਸ ਤੋਂ ਬਾਅਦ ਜਿਹੜਾ ਹੈਗਾ ਕੋਈ ਜਾਨੀ ਮਾਲੀ ਨੁਕਸਾਨ ਚ ਕਿਸੇ ਦਾ ਨਹੀਂ ਹੋਇਆ। ਸੋ ਸਾਰੀ ਅੱਗ ਤੇ ਹੁਣ ਕੰਟਰੋਲ ਪਾ ਲਿਆ ਗਿਆ ਹੈ। ਸੋ ਲੇਟਰ ਔਨ will study ਕਿ ਕੀ ਕਾਜ਼ਸ ਹੈਗੇ ਆ ਇਹਦੇ।
ਰਿਹਾਇਸ਼ੀ ਦੇ ਵਿੱਚ
ਇਹ ਕਿਹਾ ਸੀ ਵੀ ਰਿਹਾਇਸ਼ੀ ਏਰੀਏ 'ਚ ਪਹਿਲੀ ਵਾਰ ਫੈਕਟਰੀ ਹੋਣੀ ਨਹੀਂ ਚਾਹੀਦੀ, ਤਾਂ ਇਹ ਕਾਨੂੰਨ ਦੇ ਅਧਿਕਾਰ ਨਾਲ ਗਲਤੀ ਹੈ। ਇਹਨਾਂ ਨੂੰ ਕਾਨੂੰਨ ਨੂੰ ਸਾਡੀ ਪ੍ਰਸ਼ਾਸਨ ਨੂੰ ਰਿਕੁਐਸਟ ਹੈ ਵੀ ਇਹਨੂੰ ਚ- ਇੱਥੋਂ ਬੰਦ ਕਰਾਇਆ ਜਾਵੇ, ਚੁਕਾਇਆ ਜਾਵੇ। ਦੂਜੀ ਵਾਰੀ ਅੱਗ ਦਾ ਚਾਂਸ ਹੋ ਗਿਆ ਇਹੀ ਫੈਕਟਰੀ 'ਚ।
ਲੱਗੀ ਹੈ ਕਿਸ ਤਰ੍ਹਾਂ ਦੇ?
हाँ जी, अ, तकरीबन आठ बीस पे जी इंफॉर्मेशन मिली थी ਕਿ ਊਧਮ ਸਿੰਘ ਨਗਰ ਵਾਰਡ ਨੰਬਰ ਅਠਾਰਾਂ ਦੇ ਵਿੱਚ ਜਿਹੜੀ ਹੈਗੀ ਹੈ ਉਹ ਅੱਗ ਲੱਗੀ ਹੈਗੀ ਹੈ ਔਰ ਮੌਕੇ ਤੇ ਜਿਹੜੇ ਹੈਗੇ ਆ ਮੇਰੇ ਨਾਲ ਐਸਡੀਐਮ ਸਾਹਿਬ ਵੀ ਪਹੁੰਚ ਚੁੱਕੇ ਹੈਗੇ ਆ। ਸੋ ਅਸੀਂ ਡੀਐਸਪੀ ਸਾਹਿਬ ਵੀ ਮੌਕੇ ਤੇ ਪਹੁੰਚੇ ਹੈਗੇ। ਸਾਰੀ ਟੀਮ ਨੇ ਜਿਹੜਾ ਜਾਇਜ਼ਾ ਲਿਆ। ਸਭ ਤੋਂ ਪਹਿਲਾਂ ਤਾਂ ਫਾਇਰ ਬ੍ਰਿਗੇਡ ਨੇ ਜਿਹੜਾ ਹੈਗਾ, ਸਾਡੀ ਤਿੰਨ ਦਮਕਲ ਦੀਆਂ ਗੱਡੀਆਂ ਨੇ ਜਿਹੜਾ ਹੈਗਾ ਸਭ ਤੋਂ ਪਹਿਲਾਂ ਅੱਗ ਬੁਝਾਉਣ ਦਾ ਕੰਮ ਕੀਤਾ, ਕਿਉਂਕਿ ਫਰਨੀਚਰ ਦਾ ਸਟੋਰ ਸੀਗਾ, ਸੋ ਇਸ ਕਰਕੇ ਥੋੜਾ ਜਿਹਾ ਅੱਗ ਕਰਕੇ ਜਿਹੜਾ ਸੀਗਾ ਉਹਦਾ ਨੁਕਸਾਨ ਬਹੁਤ ਜ਼ਿਆਦਾ ਹੋਇਆ ਹੈਗਾ। ਦੂਸਰੀ ਗੱਲ ਜਿਹੜੀ ਹੈ, ਬੁਝਾਉਣਾ ਲਾਜ਼ਮੀ ਸੀਗਾ। ਉਸ ਤੋਂ ਬਾਅਦ ਜਿਹੜਾ ਹੈਗਾ ਕੋਈ ਜਾਨੀ ਮਾਲੀ ਨੁਕਸਾਨ ਚ ਕਿਸੇ ਦਾ ਨਹੀਂ ਹੋਇਆ। ਸੋ ਸਾਰੀ ਅੱਗ ਤੇ ਹੁਣ ਕੰਟਰੋਲ ਪਾ ਲਿਆ ਗਿਆ ਹੈ। ਸੋ ਲੇਟਰ ਔਨ will study ਕਿ ਕੀ ਕਾਜ਼ਸ ਹੈਗੇ ਆ ਇਹਦੇ।
ਰਿਹਾਇਸ਼ੀ ਦੇ ਵਿੱਚ ਹੈਗੀ ਹੈ ਫੈਕਟਰੀ, ਕੀ ਹੋਣਾ ਚਾਹੀਦਾ ਇਸ ਬਾਰੇ? ਸਿਲੰਡਰ ਵੀ ਕਾਫੀ ਮਿਲੇ ਇਹਦੇ ਵਿੱਚ।
देखिए, अ, ਜਿਹੜੀ ਇਹ ਫੈਕਟਰੀ ਜਿਹੜੀ ਹੈਗੀ ਹੈ ਕਿਸ ਚੀਜ਼ ਦੀ, देखिए दो चीज़ें होती हैं, एक होता है कि स्टोर होता है, दूसरा है जी फैक्ट्री है ਜਿੱਥੇ ਕੁਝ ਬਣ ਰਿਹਾ ਹੈ ਜਾਂ ਵਿਕ ਰਿਹਾ ਹੈ, ਸੇ- ਕਿਸ ਲਈ ਸੀ, ਬਣਾ ਰਹੇ ਸੀ, ਸਟੋਰ ਕਰ ਰਹੇ ਸੀ, ਕੀ ਕਰ ਰਹੇ ਸੀ, ਉਹ ਤਾਂ ਅਸੀਂ ਬਾਅਦ ਦੇ ਵਿੱਚ ਜਿਹੜਾ ਹੈਗਾ ਪ੍ਰੋਪਰ ਜਿਹੜੀ ਪੁਲਿਸ ਦੀ ਕਾਰਵਾਈ ਹੋਏਗੀ, ਇਨਕੁਆਇਰੀ ਹੋਏਗੀ, ਇਹ ਚੀਜ਼ਾਂ ਜਿਹੜੀਆਂ ਹੈਗੀਆਂ ਉਹਦੇ ਵਿੱਚ ਸਾਹਮਣੇ ਆਉਣਗੀਆਂ।
ਫਿਲਹਾਲ ਸਾਡਾ ਜਿਹੜਾ ਹੈਗਾ ਅੱਗ ਬੁਝਾਉਣ ਤੱਕ ਹੀ।
ਕੀ ਨਾਮ ਹੈਗਾ ਤੁਹਾਡਾ?
ਮੇਰਾ ਨਾਮ ਸਾਗਰ ਕੁਮਾਰ ਜੀ।
ਅਹ ਕਿਹੜਾ ਏਰੀਆ ਹੈ?
ਸ਼ਹੀਦ ਊਧਮ ਸਿੰਘ ਨਗਰ, ਗਲੀ ਨੰਬਰ ਸਤਾਰਾਂ।
ਕੀ ਗੱਲ ਹੋਈ ਹੈ? ਸਮਾਨ ਤੁਹਾਡਾ ਬਾਹਰ ਕੱਢਿਆ ਪਿਆ ਹੈ।
ਗੱਲ ਜੀ ਆ ਨਾਲ ਫਰਨੀਚਰ ਫੈਕਟਰੀ ਆ ਆਪਣੇ ਰਿਹਾਇਸ਼ੀ ਏਰੀਏ ਦੇ ਵਿੱਚ, ਤਾਂ ਇਹਦੇ ਕਰਕੇ ਇੱਥੇ ਅੱਗ ਲੱਗ ਗਈ। ਸਾਰਾ ਸਾਡਾ ਨਕ- ਮਕਾਨ ਦਾ ਸਾਰਾ ਨੁਕਸਾਨ ਹੋ ਗਿਆ, ਸਮਾਨ ਬਾਹਰ ਕੱਢੀ ਬੈਠੇ ਆ। ਸੋ ਛੋਟੇ ਛੋਟੇ ਬੱਚੇ ਆ ਵੀ ਕੱਲ ਨੂੰ ਕੋਈ ਵੱਡੀ ਵਾਰਦਾਤ ਹੋ ਸਕਦੀ ਹੈ। ਤਾਂ ਨੁਕਸਾਨ ਜੀ ਸਾਰੀਆਂ ਕੰਧਾਂ ਪਾਟੀਆਂ, ਛੱਤਾਂ ਪਾਟੀਆਂ ਜੀ ਸਾਡੀਆਂ ਅੱਗ ਦੇ ਨਾਲ।
ਕਿਸ ਤਰ੍ਹਾਂ ਦਾ ਹੋਇਆ ਨੁਕਸਾਨ?
ਹੋਰ ਸਮਾਨ ਦਾ ਨੁਕਸਾਨ ਤਾਂ ਨਹੀਂ ਹੋਇਆ?
ਸਮਾਨ ਦਾ ਨੁਕਸਾਨ ਕੋਈ ਨਹੀਂ ਹੋਇਆ ਜੀ, ਮਕਾਨ ਸਾਰਾ ਕੰਡਮ ਹੋ ਗਿਆ ਸਾਡਾ, ਡਿੱਗਣ ਦੇ ਤਾਰ ਤੇ ਆ ਗਿਆ ਸਾਰਾ ਮਕਾਨ।
ਕੀ ਲੱਗਦਾ ਹੈ ਫੈਕਟਰੀ ਜਿਹੜੀ ਰਿਹਾਇਸ਼ੀ ਏਰੀਏ 'ਚ ਲੱਗੀ ਹੋਈ ਹੈ, ਕੀ ਠੀਕ ਲੱਗ?
ਬਹੁਤ ਗਲਤ ਹੈ ਜੀ। ਅਸੀਂ ਪਹਿਲਾਂ ਵੀ ਇੱਥੇ ਕਿਹਾ ਸੀ ਵੀ ਰਿਹਾਇਸ਼ੀ ਏਰੀਏ 'ਚ ਪਹਿਲੀ ਵਾਰ ਫੈਕਟਰੀ ਹੋਣੀ ਨਹੀਂ ਚਾਹੀਦੀ, ਤਾਂ ਇਹ ਕਾਨੂੰਨ ਦੇ ਅਧਿਕਾਰ ਨਾਲ ਗਲਤੀ ਹੈ। ਇਹਨਾਂ ਨੂੰ ਕਾਨੂੰਨ ਨੂੰ ਸਾਡੀ ਪ੍ਰਸ਼ਾਸਨ ਨੂੰ ਰਿਕੁਐਸਟ ਹੈ ਵੀ ਇਹਨੂੰ ਚ- ਇੱਥੋਂ ਬੰਦ ਕਰਾਇਆ ਜਾਵੇ, ਚੁਕਾਇਆ ਜਾਵੇ। ਦੂਜੀ ਵਾਰੀ ਅੱਗ ਦਾ ਚਾਂਸ ਹੋ ਗਿਆ ਇਹੀ ਫੈਕਟਰੀ 'ਚ।
ਫਿਰ ਕੀ ਮੰਗ ਕਰਦੇ ਤੁਸੀਂ? ਤੁਹਾਡਾ ਨੁਕਸਾਨ ਹੋਇਆ।
ਸਾਡੀ ਮ- ਸਾਡੀ ਮੰਗ ਇਹ ਹੈ, ਜਿਹੜਾ ਸਾਡਾ ਨੁਕਸਾਨ ਹੋਇਆ, ਸਾਡਾ ਸਾਡਾ ਨੁਕਸਾਨ ਦਾ ਜਿੰਨਾ ਵੀ ਭਰਾਈ ਹੈਗੀ ਹੈ, ਪੈਸਾ ਉਹਨਾਂ ਦਿੱਤਾ ਜਾਵੇ।
ਜੇ ਦੇਖਿਆ ਜਾਵੇ ਤੇ ਦੂਸਰੀ ਵਾਰੀ ਅੱਗ ਲੱਗੀ, ਇੱਕ ਵਾਰੀ ਪਹਿਲਾਂ ਵੀ ਲੱਗੀ।
ਹਾਂਜੀ, ਇਹ ਦੂਸਰੀ ਵਾਰੀ ਅੱਗ ਲੱਗੀ ਹੈ ਜੀ। ਪਹਿਲਾਂ ਵੀ ਬਹੁਤ ਅੱਗ ਲੱਗੀ ਸੀ, ਉਦੋਂ ਵੀ ਫਾਇਰ ਬ੍ਰਿਗੇਡ ਨਾਲ ਬੁਝਾਈਆਂ, ਹੁਣ ਵੀ ਫਾਇਰ ਬ੍ਰਿਗੇਡ ਨਾਲ ਬੁਝਾਇਆ। ਸਾਰਾ ਮਕਾਨ ਸਾਡਾ ਗਿਆ ਜੀ। ਅੰਦਰ ਇਹਨਾਂ ਸਿਲੰਡਰ ਪਏ ਸੀ, ਨਾ ਜਾਣੇ ਕੋਈ ਸਿਲੰਡਰ ਫਟ ਜਾਂਦਾ ਇੱਥੇ ਤਾਂ ਹੋਰ ਵੀ ਬਹੁਤ ਮਕਾਨਾਂ ਦਾ ਨੁਕਸਾਨ ਹੋਣਾ ਸੀ, ਪਬਲਿਕ ਦਾ ਨੁਕਸਾਨ ਹੋਣਾ ਸੀ। ਕੌਣ ਜ਼ਿੰਮੇਵਾਰ ਹੈ ਇਸ ਚੀਜ਼ ਦਾ? ਤਾਂ ਸਾਡੀ ਇਹੀ ਮੰਗ ਹੈ ਜੀ, ਇਹ ਫੈਕਟਰੀ ਤੇ ਬੰਦ ਕਰਾਈ ਜਾਵੇ ਰਿਹਾਇਸ਼ੀ ਏਰੀਏ ਚੋਂ, ਜੋ ਸਾਡਾ ਨੁਕਸਾਨ ਹੋਇਆ ਸਾਨੂੰ ਨੁਕਸਾਨ ਦਿੱਤਾ ਜਾਵੇ।
ਹਾਂਜੀ ਸਰ, ਕੀ ਨਾਮ ਆ ਤੁਹਾਡਾ, ਕੀ ਕਹਿਣਾ ਚਾਹੁੰਦੇ ਹੋ ਅੱਜ?
ਹਰਜੀਵਨ ਸਿੰਘ, ਐਸਐਚਓ ਕਨਾਲ ਕਲੋਨੀ। ਇਹ ਊਧਮ ਸਿੰਘ ਨਗਰ ਦੀ ਸਤਾਰਾਂ ਨੰਬਰ ਗਲੀ ਹੈ ਜੀ ਤੇ ਸਾਨੂੰ ਇਤਲਾਹ ਮਿਲੀ ਵੀ ਇੱਥੇ ਕੋਈ ਫੈਕਟਰੀ ਹੈਗੀ ਫਰਨੀਚਰ ਦੀ, ਉੱਥੇ ਅੱਗ ਲੱਗੀ। ਅਸੀਂ ਫੌਰਨ ਇੱਥੇ ਪਹੁੰਚੇ ਹੈਗੇ ਤੇ ਫਾਇਰ ਬ੍ਰਿਗੇਡ ਨੂੰ ਕਾਲ ਕੀਤਾ, ਫਾਇਰ ਬ੍ਰਿਗੇਡ ਵੀ ਆ ਗਈ ਹੈ ਔਰ ਜਿਹੜੇ ਆਸ-ਪਾਸ ਦੇ ਲੋਕ ਹੈ ਜਿਹੜੇ, ਉਹ ਬੜੀ ਫੌਜ ਨਾਲ ਮਦਦ ਕਰ ਰਹੇ ਹੈਗੇ ਤੇ ਤਕਰੀਬਨ ਤਕਰੀਬਨ ਜਿਹੜੇ ਅੱਗ ਤੇ ਕਾਬੂ ਪਾ ਲਿਆ।
ਲੇਬਰ ਪ੍ਰੇਮੀ ਵੀ ਆਏ ਹੋਏ?
ਹਾਂਜੀ, ਮਤਲਬ ਹਰ ਇੱਕ ਤਰ੍ਹਾਂ ਦੀਆਂ ਸੰਸਥਾਵਾਂ ਜਿਹੜੀਆਂ ਕਾਫੀ ਪਹੁੰਚੀਆਂ ਹੋਈਆਂ ਹੈਗੀਆਂ।
ਲੱਗਦਾ ਕਿੰਨਾ ਕੁ ਨੁਕਸਾਨ ਲੱਗਦਾ ਹੈਗਾ?
ਨੁਕਸਾਨ ਬਾਰੇ ਹਜੇ ਕੋਈ ਜਾਇਜ਼ਾ ਨਹੀਂ, ਕੋਈ ਨੁਕਸਾਨ ਉਹ ਮਾਲਕ ਆਏ ਹੋਏ ਆ, ਉਹਨਾਂ ਨਾਲ ਗੱਲਬਾਤ ਕਰਕੇ ਜੋ ਉਹ ਦੱਸਣਗੇ ਨੁਕਸਾਨ ਦਾ ਤਾਂ ਆਈਡੀਆ ਬਾਅਦ ਚ ਪਤਾ ਲੱਗੂਗਾ, ਪਰ ਇੱਕ ਵਾਰੀ ਅੱਗ ਤੇ ਕਾਬੂ ਪਾ ਲਿਆ ਗਿਆ।
ਕੀ ਲੱਗਦਾ ਹੈ ਵੀ ਇਹ ਅੱਗ ਕਿਸ ਨਾਲ ਸੀ?
ਅੱਗ ਤੇ ਦੇਖੋ ਜੀ, ਇਹ ਸਾਰਾ ਉੱਪਰੋਂ ਤਾਂ ਕਵਰ ਹੈਗਾ, ਸ਼ਾਰਟ ਸਰਕਟ ਹੋ ਸਕਦਾ ਹੈਗਾ ਕੋਈ ਇਸ ਤਰ੍ਹਾਂ, ਜਿਵੇਂ ਦਿਵਾਲੀ ਦਾ ਤਿਉਹਾਰ ਹੈਗਾ, ਮਤਲਬ ਕੋਈ ਆਤਿਸ਼ਬਾਜ਼ੀ ਵਗੈਰਾ ਇਸ ਤਰ੍ਹਾਂ ਦਾ ਤਾਂ ਨਹੀਂ ਲੱਗਦਾ ਕੋਈ। ਬਾਕੀ ਪਤਾ ਬਾਅਦ ਚ ਲੱਗੂਗਾ ਕੀ ਹੈਗਾ ਕਾਰਨ।
ਲੇਬਰ ਵੀ ਰਹਿੰਦੀ ਅੰਦਰ, ਕੋਈ ਕੋਈ ਜਾਨੀ ਨੁਕਸਾਨ ਤੇ
ਹਾਂਜੀ, ਬੰਦੇ ਰਹਿੰਦੇ ਆ ਪਰ ਉਹਨਾਂ ਨੂੰ ਨਹੀਂ ਪਤਾ ਲੱਗਿਆ ਜੀ। ਬਾਅਦ ਚ ਮਤਲਬ ਉਹਨਾਂ ਨੂੰ ਜਦੋਂ ਪਤਾ ਲੱਗਿਆ ਧੂੰਆਂ ਨਿਕਲਿਆ ਹੈਗਾ, ਫਿਰ ਪਤਾ ਲੱਗਿਆ ਵੀ ਆਹ ਕੀ ਹੋ ਗਿਆ ਵੇ।
ਜਾਨੀ ਨੁਕਸਾਨ ਤਾਂ ਨਹੀਂ ਕਿਸ ਤਰ੍ਹਾਂ?
ਨਹੀਂ, ਜਾਨੀ ਨੁਕਸਾਨ।
ਹਾਂਜੀ, ਕੀ ਨਾਮ ਹੈ ਤੇ ਕਿਹੜਾ ਹੈ ਇਹ?
ਮਤਲਬ ਮੇਰਾ ਨਾਮ ਹੈ ਜੀ ਗੁਰਮੀਤ ਕੌਰ, ਊਧਮ ਸਿੰਘ ਨਗਰ ਜੀ, ਤੇ ਅਸੀਂ ਪੰਦਰਾਂ ਨੰਬਰ 'ਤੇ ਜੀ, ਇਹ ਸੋਲਾਂ ਨੰਬਰ ਦੀ ਗੱਲ ਹੈ ਜੀ। ਅਸੀਂ ਸੋਲਾਂ ਨੰਬਰ 'ਤੇ ਮੈਂ ਆ ਗਈ ਸੀ ਜਿਸ ਟਾਈਮ ਅੱਗ ਲੱਗੀ ਆ, ਤਾਂ ਉਸ ਟਾਈਮ ਮਤਲਬ ਨਾ ਇੱਕਦਮ ਦਸ ਮਿੰਟ ਪਟਾਕੇ ਪਏ ਆ ਪੂਰੇ ਪੂਰੇ ਇੱਕਦਮ ਲਗਾਤਾਰ ਚੱਲੇ ਆ ਜੀ, ਕਿਉਂਕਿ ਮੈਂ ਉੱਪਰ ਵੀ ਮੇਰੇ ਆ ਗਏ ਤੇ ਮੈਂ ਸਿਰ ਦੇ ਉੱਤੇ ਹਵਾ ਕਰਨ ਲੱਗੀ ਵੀ ਮੇਰੇ ਸਿਰ ਨੂੰ ਨਾ ਅੱਗ ਲੱਗ ਜਾਵੇ, ਤੇ ਬਸ ਪੰਜ ਮਿੰਟਾਂ ਦੇ ਵਿੱਚ ਹੀ ਪਤਾ ਲੱਗਿਆ ਕਿ ਇੱਕਦਮ ਅੱਗ ਸ਼ੁਰੂ ਹੋ ਗਈ ਜੀ। ਅੱਗ ਲੱਗਣ ਦੇ ਬਾਵਜੂਦ ਅਸੀਂ ਰੌਲਾ ਪਾਉਣਾ ਸ਼ੁਰੂ ਕਰਤਾ ਜੀ। ਨਾਲ ਦੀ ਨਾਲ ਅਸੀਂ ਗੱਡੀਆਂ ਨੂੰ ਫੋਨ ਕੀਤੇ ਜੀ, ਫਾਇਰ ਬ੍ਰਿਗੇਡ ਵਾਲਿਆਂ ਨੂੰ, ਮੁੰਡੇ ਸਾਰੇ ਇਕੱਠੇ ਹੋ ਗਏ ਜੀ ਬਸਤੀ ਦੇ ਸਾਰੇ। ਤੇ ਹਾਂਜੀ ਹਾਂਜੀ ਇਹ ਐ ਨਹੀਂ ਪਤਾ ਜੀ, ਇਸ ਗਲੀ ਦੇ ਵਿੱਚ ਹੀ ਪਟਾਕੇ ਪਏ ਆ, ਲਗਾਤਾਰ ਪਏ ਆ ਜੀ ਪੰਦਰਾਂ ਮਿੰਟ।
ਕੁਛ ਪਟਾਕੇ ਫੈਕਟਰੀ ਦੇ ਅੰਦਰ ਚੱਲੇ ਕਿ ਬਾਹਰ?
ਰਿਹਾਇਸ਼ੀ ਨੂੰ ਫੈਕਟਰੀ ਕੀ ਲੱਗਦਾ ਤੁਹਾਨੂੰ ਵੀ ਆਪਾਂ ਕਿਹੜੀ ਹੈ?
ਹਾਂਜੀ, ਸਾਡੇ ਘਰ ਗਲੀ ਦੇ ਵਿੱਚ, ਗਲੀ ਮੁਹੱਲੇ ਦੇ ਵਿੱਚ ਫੈਕਟਰੀ ਨਹੀਂ ਹੋਣੀ ਚਾਹੀਦੀ ਜੀ।
ਰਿਹਾਇਸ਼ੀ ਸਿਲੰਡਰ ਵੀ ਅੰਦਰ ਪਏ ਸੀ ਤੁਹਾਡਾ।
ਸਿਲੰਡਰ ਪੱਚੀ ਸਿਲੰਡਰ ਸੀਗੇ, ਕਿੰਨੇ ਸੀ ਜੀ ਬੱਚੇ ਸਾਡੇ, ਮੁੰਡੇ ਆ ਖੜੇ ਆ ਜੀ ਕੋਲੇ ਸਾਰੇ ਬੱਚੇ, ਸਾਡੇ ਸਾਰੇ ਬੱਚਿਆਂ ਨੇ ਜੀ ਸਿਲੰਡਰ ਬਾਹਰ ਕੱਢ ਕੱਢ ਕੇ ਸਿੱਟੇ ਆ।
ਹਾਂ, ਮੁੰਡੇ ਨੇ
ਜਿੰਨਾ ਵੀ ਇਹਨਾਂ ਦਾ ਮਤਲਬ ਲੱਕੜ ਵਾਲਾ ਜੋ ਵੀ ਸੀਗਾ, ਸਾਡੇ ਮੁੰਡੇ ਨੇ ਮਿਹਨਤਾਂ ਕੀਤੀਆਂ ਜੀ ਸਾਰੇ ਜਣਿਆਂ ਨੇ ਰਲ ਮਿਲ ਕੇ।
ਨੁਕਸਾਨ ਵੱਡਾ ਹੋ ਸਕਦਾ ਸਿਲੰਡਰ।
ਬਹੁਤ ਨੁਕਸਾਨ ਜੀ, ਬਹੁਤ ਜ਼ਿਆਦਾ ਜੀ। ਸਾਡੇ ਘਰਾਂ ਦੇ ਵਿੱਚ ਵੀ ਅਸੀਂ ਅਸੀਂ ਵੀ ਮੱਚ ਜਾਂਦੇ ਜੀ, ਸਾਡੇ ਘਰ ਨਾਲ ਲੱਗਦੇ ਆ ਜੀ। ਦੇਖੋ ਤੁਸੀਂ ਆਪ ਹੀ ਦੇਖ ਲਓ, ਕਿਉਂਕਿ ਇੱਕਦਮ ਧੂੰਆਂ ਰੋਲ ਹੋ ਗਿਆ, ਸਾਡੇ ਬੱਚੇ ਸਾਰੇ ਘਰਾਂ ਚੋਂ ਬਾਹਰ ਭੱਜ ਗਏ। ਠੀਕ ਹੈ ਜੀ, ਨੁਕਸਾਨ ਵੱਧ ਤੋਂ ਵੱਧ ਹੋਇਆ। ਬਾਕੀ ਸਾਡੇ ਘਰਾਂ ਦੇ ਵਿੱਚ ਫੈਕਟਰੀਆਂ ਨਹੀਂ ਹੋਣੀਆਂ ਚਾਹੀਦੀਆਂ ਜੀ।
ਇਸ ਫੈਕਟਰੀ
ਸਾਡੇ ਹੱਥ ਬੰਨ੍ਹ ਕੇ ਬੇਨਤੀ ਆ, ਸਾਡੇ ਛੋਟੇ ਛੋਟੇ ਬੱਚੇ ਆ ਜੀ, ਸਾਡੇ ਨਹੀਂ ਇਸ ਤਰ੍ਹਾਂ ਦੀਆਂ ਫੈਕਟਰੀਆਂ ਹੋਣੀਆਂ ਚਾਹੀਦੀਆਂ। ਉਦੋਂ ਪਹਿਲਾਂ ਥੋੜੇ ਸਾਲਾਂ ਦੀ ਗੱਲ ਹੈ ਜੀ, ਤੇ ਪਹਿਲਾਂ ਅਹ, ਆਪਣਾ ਪਟਾਕਿਆਂ ਦੀ ਫੈਕਟਰੀ ਸੀ, ਉਹਨਾਂ ਦਾ ਵੀ ਨੁਕਸਾਨ ਹੋਇਆ ਸੀ, ਪਰਿਵਾਰ ਮੱਚ ਗਿਆ ਸੀ ਜੀ। ਆਹ ਦੂਜਾ ਮਸਲਾ ਫੇਰ ਹੋ ਗਿਆ ਸਾਡੀ ਬਸਤੀ ਦੇ ਵਿੱਚ।
ਇਸੇ ਫੈਕਟਰੀ ਤੋਂ ਦੂਸਰੀ ਵਾਰੀ ਅੱਗ ਲੱਗ ਚੁੱਕੀ ਹੈ ਜੀ।
ਹਾਂ, ਨਹੀਂ, ਇਸ ਇਹ ਦੂਜੀ ਵਾਰ ਲੱਗੀ ਜੀ ਇਸ ਦੇ ਵਿੱਚ, ਇਹਦੇ ਵਿੱਚ ਦੂਜੀ ਵਾਰ ਲੱਗੀ। ਇੱਕ ਪਟਾਕਿਆਂ ਵਾਲੀ ਫੈਕਟਰੀ ਸੀ ਉਧਰ ਵੀਹ ਬਾਈ ਨੰਬਰ ਦੇ ਵਿੱਚ, ਉਹ ਵੀ ਜੀ ਇਸ ਤਰ੍ਹਾਂ ਹੀ ਮੱਚੀ ਆ, ਪਰਿਵਾਰ ਵੀ ਮੱਚ ਗਿਆ ਜੀ। ਪਰ ਸਾਡੀ ਹੱਥ ਬੰਨ੍ਹ ਕੇ ਬੇਨਤੀ ਆ, ਅਸੀਂ ਊਧਮ ਸਿੰਘ ਨਗਰ ਦੇ ਵਿੱਚ ਰਹਿਣ ਵਾਲੇ ਆ ਜੀ, ਠੀਕ ਹੈ ਜੀ, ਸਾਡੇ ਮੁਹੱਲੇ ਦੇ ਵਿੱਚ ਫੈਕਟਰੀਆਂ ਨਹੀਂ ਹੋਣੀਆਂ ਚਾਹੀਦੀਆਂ, ਬਿਲਕੁਲ ਵੀ ਨਹੀਂ ਹੋਣੀਆਂ ਚਾਹੀਦੀਆਂ। ਨੁਕਸਾਨ ਵੱਧ ਤੋਂ ਵੱਧ ਹੋ ਗਿਆ ਜੀ, ਤੇ ਬਾਕੀ ਸਾਡਾ ਜਾਨੀ ਨੁਕਸਾਨ ਬਚਿਆ ਜੀ ਬਸ।
ਸਰ, ਕੀ ਨਾਮ ਹੈ ਤੁਹਾਡਾ, ਕੀ ਕਹਿਣਾ ਚਾਹੁੰਦੇ?
ਮੇਰਾ ਨਾਮ ਹੈ ਜੀ ਹਰਪ੍ਰੀਤ ਸਿੰਘ, ਸਬ ਫਾਇਰ ਅਫਸਰ। ਤੇ ਸਾਨੂੰ ਜਿਵੇਂ ਹੀ ਸੂਚਨਾ ਮਿਲੀ ਕਿ ਊਧਮ ਸਿੰਘ ਨਗਰ ਦੇ ਵਿੱਚ ਗਲੀ ਨੰਬਰ ਸਤਾਰਾਂ ਦੇ ਵਿੱਚ ਇੱਕ ਪਲਾਈ ਫੈਕਟਰੀ, ਜਿੱਥੇ ਕਿ ਬੈੱਡ ਵਗੈਰਾ ਵੀ ਬਣਦੇ ਨੇ, ਉੱਥੇ ਅੱਗ ਲੱਗੀ ਹੈ, ਤੇ ਨਾਲ ਦੀ ਨਾਲ ਉਸੇ ਟਾਈਮ ਅਸੀਂ out out of station we fire tender ਲਗਾ ਰੱਖੀ ਅਸੀਂ, ਇੱਕ ਉਹਨਾਂ ਨੂੰ ਰਵਾਨਾ ਕੀਤਾ। ਨਾਲ ਦੀ ਨਾਲ ਅਸੀਂ ਜਿਹੜਾ ਨਵਾਂ ਸਾਨੂੰ ਗਵਰਨਮੈਂਟ ਵੱਲੋਂ ਬਾਊਜ਼ਰ ਮਿਲਿਆ, ਜਿਹਦਾ ਕਿ ਚੌਦਾਂ ਚੌਦਾਂ ਹਜ਼ਾਰ ਲੀਟਰ ਕਪੈਸਿਟੀ ਹੈ, ਉਹ ਵੀ ਸ- ਅਹ ਨਾਲ ਦੀ ਨਾਲ ਭੇਜਤਾ। ਇੱਕ ਆਪਦੀ ਫਾਇਰ ਟੈਂਡਰ ਹੋਰ ਅਤੇ ਉਸ ਦੇ ਨਾਲ ਹੀ ਮੈਂ ਕਿਊ ਆਰ ਵੀ ਤੇ ਵੀ ਇੱਥੇ ਮੌਜੂਦ ਹਾਂ ਜੀ। ਇਸ time situation under of control ਹੈ ਜੀ।
ਅਹ ਕਿੰਨੀਆਂ ਗੱਡੀਆਂ ਫਾਇਰ ਫਾਇਰ ਟੈਂਡਰ ਨੇ ਭੇਜੇ?
ਆਪਣੇ ਕੋਲੇ ਜੀ ਇਸ ਟਾਈਮ ਦਸ ਫਾਇਰ ਟੈਂਡਰ ਨੇ ਜੀ।
ਨਹੀਂ, ਇੱਥੇ ਕਿੰਨੀਆਂ ਭੇਜੀਆਂ ਗਈਆਂ?
ਇੱਥੇ ਜੀ, ਇੱਥੇ ਅਸੀਂ ਟੋਟਲ ਪੰਜ ਭੇਜੇ ਜੀ।
ਅਹ ਪਤਾ ਲੱਗਿਆ ਵੀ ਇਹ ਅੱਗ ਕਾਸ ਨਾਲ ਲੱਗੀ ਹੈ ਜੀ?
ਇਹ ਹਲੇ ਤਾਂ ਪਤਾ ਨਹੀਂ ਚੱਲਿਆ ਜੀ, ਥੋੜਾ ਜਿਹਾ ਬੁਝਾ ਲਈਏ, ਉਸ ਤੋਂ ਬਾਅਦ ਅਸੀਂ ਜਾਂਚ ਪੜਤਾਲ ਕਰਕੇ ਆਪ ਜੀ ਨੂੰ ਜ਼ਰੂਰ ਦੱਸਾਂਗੇ ਜੀ।
ਹੁਣ ਅੱਗ ਕੰਟਰੋਲ ਚ ਹੈ ਜੀ?
ਹਾਂਜੀ, ਕੰਟਰੋਲ 'ਚ ਹੈ ਜੀ, ਔਰ ਗੱਡੀਆਂ ਵਰਕ ਵੀ ਕਰ ਰਹੀਆਂ ਜੀ। ਜੇ ਥੋੜੀ ਮੋਟੀ ਰਹਿ ਗਈ ਤਾਂ ਉਹਦੇ ਤੇ ਵੀ ਅਸੀਂ ਪਾਣੀ ਪੂਣੀ ਪਾ ਕੇ ਇਹਨਾਂ ਤੋਂ ਨੁਕਸਾਨ ਪਹੁੰਚਾਏ ਬਗੈਰ ਆਪਦਾ ਕੰਟਰੋਲ ਕਰ ਰਹੇ ਹਾਂ ਜੀ।
Thank you.
ਤੁਹਾਡਾ ਕਿਹੜਾ ਏਰੀਆ ਇਹ?
ਮੇਰਾ ਨਾਮ ਮਦਨ ਲਾਲ ਸ਼ਰਮਾ ਜੀ। ਹਾਂਜੀ, ਇਹ ਊਧਮ ਸਿੰਘ ਨਗਰ, ਗਲੀ ਨੰਬਰ ਸਤਾਰਾਂ।
ਪੰਜ ਫੈਕਟਰੀ ਹੈ।
ਸਾਡੀ ਫਰਨੀਚਰ ਦੀ ਵਰਕਸ਼ਾਪ ਹੈ ਜੀ ਇਹ।
ਅੱਛਾ।
ਇੱਥੇ ਬੈੱਡ ਅਲਮਾਰੀਆਂ ਬਣਾਉਣੇ ਆ।
ਅੱਛਾ, ਫੈਕਟਰੀ ਹੈ।
ਸੋਫੇ ਵਗੈਰਾ।
ਤੇ ਅਚਾਨਕ ਪਤਾ ਨਹੀਂ, ਹਮ ਤਾਂ ਘਰੇ ਗਏ ਆ ਜੀ, ਸਾਰੇ ਬੰਦੇ ਛੁੱਟੀ ਕੀਤੀ ਹੈ, ਦੀਵਾਲੀ ਮਨਾਈ ਅੱਜ, ਤੇ ਅਚਾਨਕ ਘਰੋਂ ਗਿਆ, ਨੂੰ ਫੋਨ ਆਇਆ ਵੀ ਅੱਗ ਲੱਗ ਗਈ।
ਅੱਛਾ।
ਰੱਬ ਜਾਣੇ ਜੀ ਹੁਣ ਕੀ ਹੋਇਆ, ਇਹਨੂੰ ਕੱਲ ਨੂੰ ਪਤਾ ਲੱਗੂਗਾ ਜੀ।
ਲੇਬਰ ਵੀ ਰਹਿੰਦੀ ਹੈ ਇੱਥੇ?
ਲੇਬਰ ਰਹਿੰਦੇ ਜੀ ਵਿੱਚ ਛੇ ਬੰਦੇ ਤਾਂ ਇੱਕ ਰਹਿੰਦੇ ਜੀ, ਇੱਕ ਪਰਿਵਾਰ ਰਹਿੰਦਾ ਵਿੱਚ।
ਲੇਬਰ ਵਾਲੇ ਸੀ ਸਾਰੇ?
ਸਾਰੇ ਲੇਬਰ ਵਾਲੇ ਸਹੀ ਸਾਹਬ ਤਾਂ ਸਹੀ ਹੈ।
ਕਿੰਨਾ ਕੁ ਨੁਕਸਾਨ ਮੰਨਦੇ ਹੋ, ਕਿੰਨਾ ਕੁ ਨੁਕਸਾਨ?
ਨੁਕਸਾਨ ਕਾਫੀ ਹੋ ਗਿਆ ਜੀ, ਨੁਕਸਾਨ ਦਾ ਨਹੀਂ ਕੋਈ ਹਿਸਾਬ ਲੱਗ ਸਕਦੇ। ਇਹਨਾਂ ਮੈਨੂੰ ਦੋ ਦਿਨ ਨਹੀਂ ਹੋਏ ਗੱਡੀਆਂ ਦੀਆਂ ਮਾਲ ਮਾਲ ਕੇ ਰੱਖੇ ਨੂੰ ਦੀਵਾਲੀ ਕਰਕੇ।
ਕਿੰਨਾ ਕੁ ਮਾਲ ਮੰਗਾਇਆ ਸੀਗਾ?
ਮਾਲ ਬਹੁਤ ਮੰਗਾਇਆ ਸੀਗਾ ਜੀ, ਤਿੰਨ ਚਾਰ ਟਰੱਕ ਤਾਂ ਮੈਂ ਮਾਲ ਸਾਗਵਾਨ ਲੱਕੜ ਦੇ ਮੰਗਾ ਰੱਖਿਆ ਜੀ।
ਹੁਣ ਅੱਗ ਤੇ ਕੰਟਰੋਲ ਹੋ ਗਿਆ?
ਹਾਂਜੀ ਹਾਂਜੀ, ਕੰਟਰੋਲ ਹੋ ਗਿਆ ਜੀ, ਕੰਟਰੋਲ।
ਹਾਂਜੀ, ਕੰਟਰੋਲ ਹੋ ਗਿਆ ਜੀ, ਅੱਗ ਅੱਗ ਤੇ ਕੰਟਰੋਲ ਹੋ ਗਿਆ ਜੀ।